ਵੀਡੀਓ ਵੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਹਾਂ ਜਗਜੀਵਨ ਸਿੰਘ ਜਵੰਦਾ ਤੇ ਤੁਸੀਂ ਵੇਖ ਰਹੇ ਹੋ YouTube channel junction ਖੇਤੀਬਾੜੀ। ਇਸ ਚੈਨਲ ਦੇ ਉੱਤੇ ਆਪਾਂ ਖੇਤੀ ਅਤੇ ਡੇਅਰੀ ਫਾਰਮਿੰਗ ਦੇ ਸੰਬੰਧੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ। ਅੱਜ ਦੀ ਜਿਹੜੀ ਵੀਡੀਓ ਹੈ, ਅੱਜ ਦੀ ਵੀਡੀਓ ਡੇਅਰੀ ਫਾਰਮਿੰਗ ਦੇ ਨਾਲ ਸੰਬੰਧਿਤ ਵੀਡੀਓ ਹੈ। ਸਰਦੀਆਂ ਦੇ ਵਿੱਚ ਆਪਾਂ ਆਪਣੀਆਂ ਮੱਝਾਂ ਦਾ ਜਿਹੜਾ ਦੁੱਧ ਹੋਰ ਵੀ ਵਧਾ ਸਕਦੇ ਹਾਂ। ਅਸਲ ਦੇ ਵਿੱਚ ਸਾਰੇ ਸਾਲ ਵਿੱਚ ਵੱਧ ਤੋਂ ਵੱਧ ਦੁੱਧ ਮੱਝਾਂ ਸਰਦੀਆਂ ਵਿੱਚ ਹੀ ਦਿੰਦੀਆਂ ਨੇ। ਇਸ ਕਰਕੇ ਦੋ ਤਿੰਨ ਚੀਜ਼ਾਂ ਮੱਝਾਂ ਦੀ ਖੁਰਾਕ ਦੇ ਵਿੱਚ ਹੋਰ ਐਡ ਕਰਕੇ ਦੁੱਧ ਦੇ ਵਿੱਚ ਕਾਫੀ ਵਾਧਾ ਕੀਤਾ ਜਾ ਸਕਦਾ। ਇਹ ਦੋ ਤਿੰਨ ਚੀਜ਼ਾਂ ਕਿਹੜੀਆਂ ਨੇ ਅਤੇ ਕਿੰਨੀ ਮਾਤਰਾ ਦੇ ਵਿੱਚ ਇਹਨਾਂ ਦੀ ਆਪਾਂ ਵਰਤੋਂ ਕਰਨੀ ਆ, ਇਹਦੇ ਬਾਰੇ ਆਪਾਂ ਇੱਥੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਤਾਂ ਜੋ ਵੀ ਕੋਈ ਭੈਣ ਭਰਾ ਚੈਨਲ ਦੇ ਉੱਤੇ ਨਵੇਂ ਆਏ ਨੇ, ਚੈਨਲ ਤੇ ਪਹਿਲੀ ਵਾਰੀ ਆਏ ਨੇ, ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਨੇ। ਕੋਈ ਵੀ ਨਵੀਂ ਵੀਡੀਓ ਦੀ ਜਾਣਕਾਰੀ ਦੇ ਲਈ ਬੈਲ ਵਾਲਾ ਜਿਹੜਾ ਆਈਕਨ ਆ, ਉਹਨੂੰ ਜ਼ਰੂਰ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਆ ਜਿਹੜੀ ਉਹਦੇ ਬਾਰੇ ਤੁਹਾਨੂੰ ਪਤਾ ਲੱਗਦਾ ਰਹੇ, ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਦੋਸਤੋ, ਦੁੱਧ ਦੇ ਵਿੱਚ ਕਿਵੇਂ ਵਾਧਾ ਹੁੰਦਾ ਹੈ, ਮੱਝਾਂ ਦਾ ਦੁੱਧ ਕਿਵੇਂ ਵੱਧਦਾ ਹੈ, ਇਹਦੇ ਬਾਰੇ ਆਪਾਂ ਪਹਿਲਾਂ ਗੱਲਬਾਤ ਕਰਦੇ ਹਾਂ। ਇਹ ਜਿਹੜਾ ਸਾਰਾ ਖੇਲ ਐਨਰਜੀ ਦਾ ਖੇਲ ਹੁੰਦਾ। ਪਸ਼ੂ ਦੀਆਂ ਸਾਰੀਆਂ ਜ਼ਰੂਰਤਾਂ ਦੇ ਲਈ ਐਨਰਜੀ ਦੀ ਲੋੜ ਹੁੰਦੀ ਆ। ਜਿਵੇਂ ਪਸ਼ੂ ਬਿਮਾਰੀਆਂ ਦਾ ਸਾਹਮਣਾ ਕਰਨ ਵੇਲੇ ਐਨਰਜੀ ਦੀ ਵਰਤੋਂ ਕਰਦਾ, ਸਰੀਰਕ ਵਾਧੇ ਦੇ ਵਾਸਤੇ ਐਨਰਜੀ ਦੀ ਜ਼ਰੂਰਤ ਹੁੰਦੀ ਆ, ਹੱਡੀਆਂ ਦੀ ਮਜ਼ਬੂਤੀ ਅਤੇ ਹੱਡੀਆਂ ਦੇ ਵਾਧੇ ਦੇ ਲਈ ਐਨਰਜੀ ਦੀ ਲੋੜ ਹੁੰਦੀ ਆ। ਇਸੇ ਤਰ੍ਹਾਂ ਠੰਡ ਅਤੇ ਗਰਮੀ ਦੇ ਨਾਲ ਲੜਨ ਦੇ ਲਈ ਵੀ ਕਾਫੀ ਸਾਰੀ ਜਿਹੜੀ ਐਨਰਜੀ ਪਸ਼ੂ ਵਰਤਦੇ ਨੇ। ਸਰੀਰਕ ਜ਼ਰੂਰਤਾਂ ਤੋਂ ਬਾਅਦ ਜੋ ਬਚਦੀ ਐਨਰਜੀ ਹੈ, ਉਹ ਪਸ਼ੂ ਦੁੱਧ ਬਣਾਉਣ ਦੇ ਲਈ ਵਰਤਦਾ। ਇਹ ਐਨਰਜੀ ਪਸ਼ੂਆਂ ਨੂੰ ਮਿਲਦੀ ਕਿੱਥੋਂ ਹੈ? ਜੋ ਖੁਰਾਕ ਆਪਾਂ ਪਸ਼ੂ ਨੂੰ ਖਾਣ ਦੇ ਲਈ ਦਿੰਦੇ ਆ, ਭਾਵੇਂ ਉਹ ਕੋਈ ਹਰਾ ਚਾਰਾ ਹੈ, ਵੰਡ ਹੈ, ਖਲ, ਦਾਣਾ, ਫੀਡ ਹੈ, ਇਹਦੇ ਵਿੱਚੋਂ ਪਸ਼ੂ ਇਹ ਐਨਰਜੀ ਲੈਂਦਾ। ਸਰਦੀਆਂ ਦੇ ਮੌਸਮ ਦੇ ਵਿੱਚ ਪਸ਼ੂ ਨੂੰ ਠੰਡ ਨਾਲ ਲੜਨ ਦੇ ਲਈ ਕਾਫੀ ਸਾਰੀ ਐਨਰਜੀ ਦੀ ਲੋੜ ਹੁੰਦੀ ਹੈ। ਜੇਕਰ ਐਨਰਜੀ ਦਾ ਕਾਫੀ ਹਿੱਸਾ ਪਸ਼ੂ ਆਪਣੀ ਸਰੀਰਕ ਜ਼ਰੂਰਤ ਲਈ ਵਰਤ ਲੈਂਦਾ ਤਾਂ ਦੁੱਧ ਘਟ ਜਾਂਦਾ। ਸਰਦੀਆਂ ਦੇ ਮੌਸਮ ਦੇ ਵਿੱਚ ਪਸ਼ੂ ਨੂੰ ਠੰਡ ਦੇ ਨਾਲ ਲੜਨ ਦੇ ਲਈ ਆਪਾਂ ਨੂੰ ਪਤਾ ਵੀ ਕਾਫੀ ਜ਼ਿਆਦਾ ਜ਼ਿਆਦਾ ਜ਼ਰੂਰਤ ਹੁੰਦੀ ਹੈ। ਇਸ ਕਰਕੇ ਜੇਕਰ ਖੁਰਾਕ ਤੋਂ ਪੂਰੀ ਐਨਰਜੀ ਪਸ਼ੂ ਨੂੰ ਨਾ ਮਿਲੀ ਤਾਂ ਦੁੱਧ ਘਟੂਗਾ। ਤਾਂ ਫਿਰ ਜੋ ਖੁਰਾਕ ਆਪਾਂ ਪਸ਼ੂ ਨੂੰ ਦੇ ਰਹੇ ਹਾਂ, ਉਹਦੇ ਵਿੱਚ ਇੱਥੇ ਆਪਾਂ ਤਿੰਨ ਚੀਜ਼ਾਂ ਹੋਰ ਐਡ ਕਰਾਂਗੇ, ਜਿਸ ਨਾਲ ਪਸ਼ੂ ਨੂੰ ਕਾਫੀ ਸਾਰੀ ਐਨਰਜੀ ਜਿਹੜੀ ਮਿਲਦੀ ਹੈ ਅਤੇ ਪਸ਼ੂ ਆਪਣਾ ਠੰਡ ਦੇ ਮੌਸਮ ਦੇ ਵਿੱਚ ਵੀ ਐਨਰਜੀ ਬਚਾ ਕੇ ਜ਼ਿਆਦਾ ਦੁੱਧ ਪੈਦਾ ਕਰਦੇ ਨੇ। ਤਾਂ ਇਹ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਖੁਰਾਕ ਦੇ ਵਿੱਚ ਹੋਰ ਐਡ ਕਰਨੀਆਂ ਨੇ? ਸਭ ਤੋਂ ਪਹਿਲਾਂ ਆਪਾਂ ਲੈਣਾ ਹੈ ਅੱਧਾ ਕਿਲੋ ਗੁੜ। ਗੁੜ ਐਨਰਜੀ ਦਾ ਬਹੁਤ ਵੱਡਾ ਜਿਹੜਾ ਸਾਧਨ ਹੁੰਦਾ, ਰਿਸੋਰਸ ਹੁੰਦਾ। ਗੁੜ ਦੇ ਨਾਲ ਪਸ਼ੂ ਨੂੰ ਤੁਰੰਤ ਐਨਰਜੀ ਮਿਲਦੀ ਹੈ। ਸਰਦੀਆਂ ਦੇ ਮੌਸਮ ਦੇ ਵਿੱਚ ਇਹਦੇ ਨਾਲੋਂ ਕੋਈ ਵਧੀਆ ਐਨਰਜੀ ਦਾ ਹੋਰ ਆਪਣੇ ਕੋਲੇ ਕੋਈ ਸਾਧਨ ਹੀ ਨਹੀਂ ਹੈਗਾ। ਅੱਗੇ ਜਿਹੜੀ ਦੂਸਰੀ ਚੀਜ਼ ਆਪਾਂ ਲੈਣੀ ਆ, ਉਹ ਹੈਗੀ ਹੈ ਜੀ ਅੱਧਾ ਕਿਲੋ ਵੜੇਵੇਂ। ਤੇ ਵੜੇਵੇਂ ਜਿਹੜੇ ਪਸ਼ੂਆਂ ਨੂੰ ਐਨਰਜੀ ਦੇ ਲਈ ਬਹੁਤ ਵਧੀਆ ਕੰਮ ਕਰਦੇ ਨੇ, ਬਹੁਤ ਇਹਦੇ ਇਹਦੇ ਵਿੱਚ ਭਰਪੂਰ ਰੇਸ਼ੇ ਹੁੰਦੇ ਨੇ, ਜਿਸ ਕਰਕੇ ਜਿਹੜਾ ਦੁੱਧ ਦੇ ਵਿੱਚ ਕਾਫੀ ਸਾਰਾ ਵਾਧਾ ਹੁੰਦਾ ਹੈ ਤੇ ਕਾਫੀ ਸਾਰੀ ਪ੍ਰੋਟੀਨ ਵੜੇਵਿਆਂ ਦੇ ਵਿੱਚੋਂ ਮਿਲਦੀ ਹੈ, ਜਿਸ ਨਾਲ ਪਸ਼ੂ ਦੀ ਜਿਹੜੀ ਸਰੀਰਕ ਜ਼ਰੂਰਤ ਬਹੁਤ ਵਧੀਆ ਤਰੀਕੇ ਦੇ ਨਾਲ ਪੂਰੀ ਹੁੰਦੀ ਆ ਅਤੇ ਵੜੇਵਿਆਂ ਦੇ ਨਾਲ ਪਸ਼ੂ ਦਾ ਦੁੱਧ ਅਤੇ ਫੈਟ ਦੋਵਾਂ ਦੇ ਵਿੱਚ ਹੀ ਵਾਧਾ ਹੋ ਜਾਂਦਾ। ਅਗਲੀ ਜਿਹੜੀ ਚੀਜ਼ ਆਪਾਂ ਵਰਤਣੀ ਆ, ਉਹ ਹੈਗਾ ਜੀ ਮੇਥੀ ਦਾਣਾ। ਮੇਥੀ ਦਾਣਿਆਂ ਦੇ ਵਿੱਚ ਉਹ ਦਾਣੇ ਲੈਣੇ ਆਪਾਂ ਜਿਹੜੇ ਵੱਡੇ ਬੀਜ ਹੁੰਦੇ ਨੇ ਜਿਨ੍ਹਾਂ ਦੇ, ਉਹ ਵਰਤਣੇ ਨੇ। ਇੱਕ ਛੋਟੀ ਮੇਥੀ ਹੁੰਦੀ ਹੈ ਜਿਹਦਾ ਜਿਹੜਾ ਬੀਜ ਕਾਫੀ ਬਰੀਕ ਹੁੰਦਾ, ਪਰ ਆਪਾਂ ਇੱਥੇ ਉਹ ਵਰਤਾਂਗੇ ਜੋ ਵੱਡੇ ਬੀਜ ਹੁੰਦੇ ਨੇ, ਉਹਨਾਂ ਨੂੰ ਮੇਥੇ ਵੀ ਕਹਿੰਦੇ ਨੇ, ਉਹਨਾਂ ਦੀ ਵਰਤੋਂ ਆਪਾਂ ਕਰਨੀ ਹੈ। ਮੇਥੀ ਦੇ ਵਿੱਚ ਕੀ ਆ ਵੀ ਖੁਰਾਕ ਨੂੰ ਹਾਜ਼ਮ ਕਰਨ ਦਾ ਇੱਕ ਬਹੁਤ ਵੱਡਾ ਗੁਣ ਹੁੰਦਾ। ਪਸ਼ੂ ਨੂੰ ਦਿੱਤੀ ਜਾਂਦੀ ਜਿਹੜੀ ਖੁਰਾਕ ਸਹੀ ਤਰੀਕੇ ਦੇ ਨਾਲ ਡਾਈਜੈਸਟ ਹੋ ਜਾਂਦੀ ਹੈ ਅਤੇ ਖੁਰਾਕ ਦਾ ਜ਼ਿਆਦਾ ਤੋਂ ਜ਼ਿਆਦਾ ਹਿੱਸਾ ਪਚਦਾ, ਅਣਪਚਿਆ ਹਿੱਸਾ ਨਹੀਂ ਨਿਕਲਦਾ। ਇਸ ਕਰਕੇ ਜਦੋਂ ਪਸ਼ੂ ਨੂੰ ਦਿੱਤੀ ਜਾਂਦੀ ਖੁਰਾਕ ਪੂਰੀ ਮਾਤਰਾ ਦੇ ਵਿੱਚ ਪਸ਼ੂ ਵਰਤਦਾ ਤਾਂ ਦੁੱਧ ਅਤੇ ਫੈਟ ਦੋਵਾਂ ਦੇ ਵਿੱਚ ਹੀ ਵਾਧਾ ਹੋ ਜਾਂਦਾ। ਹੁਣ ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਵਰਤਣਾ ਕਿਵੇਂ ਹੈ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਪਹਿਲਾਂ ਅੱਧਾ ਕਿਲੋ ਗੁੜ ਨੂੰ ਪੰਜ ਤੋਂ ਛੇ ਲੀਟਰ ਪਾਣੀ ਲੈ ਕੇ ਉਹਦੇ ਵਿੱਚ ਉਬਾਲ ਲਓ ਅਤੇ ਦੋ ਸੌ ਗ੍ਰਾਮ ਜੋ ਮੇਥੀ ਦਾਣਾ ਲਿਆ ਨਾ, ਉਹਨੂੰ ਪਹਿਲਾਂ ਅੱਧਾ ਲੀਟਰ ਪਾਣੀ ਦੇ ਵਿੱਚ ਇੱਕ ਰਾਤ ਪਹਿਲਾਂ ਉਹਨੂੰ ਭਿਉਂ ਕੇ ਰੱਖ ਲਓ ਅਤੇ ਦੂਸਰੇ ਦਿਨ ਮੇਥੀ ਦਾਣੇ ਨੂੰ ਸਮੇਤ ਪਾਣੀ ਜਿਹਦੇ ਵਿੱਚ ਆਪਾਂ ਭਿਉਂਤਾ ਸੀ, ਗੁੜ ਵਾਲੇ ਉਬਲਦੇ ਪਾਣੀ ਦੇ ਵਿੱਚ ਉਹਦੇ ਉਹਦੇ ਵਿੱਚ ਉਹਨੂੰ ਨਾਲ ਹੀ ਪਾ ਦਿਓ। ਗੁੜ ਅਤੇ ਮੇਥੀ ਦਾਣੇ ਨੂੰ ਚੰਗੀ ਤਰ੍ਹਾਂ ਉਬਾਲ ਆਉਣ ਤੋਂ ਬਾਅਦ ਇਹਨਾਂ ਨੂੰ ਜਿਹੜਾ ਹੇਠਾਂ ਉਤਾਰ ਲਓ, ਥੱਲੇ ਲਾਹ ਲਓ ਅਤੇ ਜੋ ਪੰਜ ਸੌ ਗ੍ਰਾਮ ਆਪਾਂ ਵੜੇਵੇਂ ਲਏ ਨੇ, ਉਹਨਾਂ ਨੂੰ ਗੁੜ ਅਤੇ ਮੇਥਿਆਂ ਵਾਲੇ ਜਿਹੜਾ ਘੋਲ ਹੈ ਉਹਦੇ ਵਿੱਚ ਡੋਬ ਦਿਓ, ਉਹਦੇ 'ਚ ਪਾ ਦਿਓ। ਘੰਟੇ ਡੇਢ ਘੰਟੇ ਦੇ ਬਾਅਦ ਜਦੋਂ ਇਹ ਸਾਰਾ ਮਿਸ਼ਰਣ ਠੰਡਾ ਹੋ ਜਾਂਦਾ ਨਾ, ਪਸ਼ੂ ਨੂੰ ਆਪਾਂ ਖਾਣ ਦੇ ਲਈ ਦੇ ਸਕਦੇ ਹਾਂ। ਇੱਕ ਗੱਲ ਯਾਦ ਰੱਖੋ ਵੀ ਉਬਲਦੇ ਹੋਏ ਗੁੜ ਦੇ ਵਿੱਚ ਵੜੇਵੇਂ ਜਿਹੜੇ ਨਾਲ ਹੀ ਨਾ ਉਬਾਲੇ ਜਾਣ। ਉਬਲਣ ਤੋਂ ਬਾਅਦ ਜਦੋਂ ਆਪਾਂ ਇਹਨਾਂ ਨੂੰ ਹੇਠਾਂ ਲਾਹਾਂਗੇ, ਉਸ ਵੇਲੇ ਉਹਦੇ ਵਿੱਚ ਜਿਹੜੇ ਵੜੇਵੇਂ ਪਾਇਓ ਤਾਂ ਕਿ ਜਿਹੜਾ ਉਹਨਾਂ ਦੇ ਖੁਰਾਕੀ ਤੱਤ ਉਹ ਪੂਰੇ ਰਹਿਣ, ਖਰਾਬ ਨਾ ਹੋਣ। ਇਹ ਸਾਰੀਆਂ ਚੀਜ਼ਾਂ ਆਪਾਂ ਦਿਨ ਦੇ ਵਿੱਚ ਇੱਕ ਵਾਰ ਦੇ ਦਿਓ, ਤੁਸੀਂ ਦੇਖੋਗੇ ਕਿ ਜਿਹੜਾ ਤੁਹਾਡਾ ਪਸ਼ੂ ਹੈ ਉਹਦਾ ਦੁੱਧ ਵਧਣਾ ਸ਼ੁਰੂ ਹੋ ਜਾਣਾ ਤੇ ਦੁੱਧ ਦੇ ਵਿੱਚ ਕਾਫੀ ਸਾਰਾ ਵਾਧਾ ਹੁੰਦਾ ਤੇ ਨਾਲ ਫੈਟ ਦੇ ਵਿੱਚ ਵੀ ਵਾਧਾ ਜਿਹੜਾ ਹੋਊਗਾ। ਤਾਂ ਵੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਹੋਰ ਸੱਜਣਾ ਮਿੱਤਰਾਂ ਦੇ ਨਾਲ ਜਿਹੜਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਤਾਂ ਵੀ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ, ਧੰਨਵਾਦ ਦੋਸਤੋ।